ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ ਸਾਰੇ। ਰਿਕੁਐਸਟ ਹੈ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਕੋਈ ਉਲਾਂਭੇ ਵਾਲੀ ਗੱਲ ਨਾ ਰਹਿ ਜੇ, ਤਸੱਲੀ ਜ਼ਰੂਰੀ ਪਹਿਲੋਂ ਦੋ ਟਾਈਮ ਲਾਜ਼ਮੀ। ਜੇ ਕੋਈ ਦੂਰ ਬੈਠਾ ਹੈ, ਵੀਡੀਓ ਕਾਲ ਤੇ ਆਨਲਾਈਨ ਵੀ ਤੁਸੀਂ ਚਵਾਈ ਕਰ ਸਕਦੇ, ਤਸੱਲੀ ਕਰ ਸਕਦੇ ਜੇ। ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ। ਜਿਹੜਾ ਤੋਕੜ ਗੱਭਣ ਪਸ਼ੂ, ਉਹਨੂੰ ਆਪਣੀ ਚੈੱਕ ਪਾਸ ਕਰਵਾ ਕੇ, ਜਿੰਨਾ ਟਾਈਮ ਦੱਸਿਆ ਪ੍ਰੋਪਰ, ਉਹ ਸਾਰੀ ਚੈੱਕ ਪਾਸ ਕਰਵਾ ਕੇ ਫਿਰ ਖੜੋ। ਠੀਕ ਆ ਜੀ। ਸੱਜਣੋ, ਪਹੁੰਚੇ ਆ ਪਿੰਡ ਮਾਣੇ ਮੱਲੀਆਂ ਬਾਈ ਸ਼ਮਸ਼ੇਰ ਕੋਲ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਪੰਜ ਨਗ ਲਿਆਏ ਆ ਬਾਈ ਹੁਣੀ, ਪਰ ਆਈ ਰਾਂ ਇੱਕ ਅੱਧਾ ਨਗ ਜਿਹੜਾ ਮੇਨ ਨੀਲੀਰਾਵੀ ਦੇ ਵਿੱਚ ਇੱਕ ਦੋ ਨਗ ਪਾਉਂਦੇ ਹੀ ਪਾਉਂਦੇ ਆ। ਠੀਕ ਆ ਜੀ, ਤੇ ਫਰਜ਼ ਸਮਝ ਕੇ ਜੁੜੇ ਰਹੋ। ਕਰਦੇ ਆ ਗੱਲਬਾਤ ਬਾਈ ਸ਼ਮਸ਼ੇਰ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ, ਕਾਇਮ ਸੇ।
ਮੈਂ ਵਧੀਆ, ਕਿਰਪਾ ਜੀ।
ਚੜ੍ਹਦੀ ਕਲਾ। ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ, ਤਹਿਸੀਲ ਵੀ ਤਰਨਤਾਰਨ ਤੇ ਜ਼ਿਲ੍ਹਾ ਵੀ ਤਰਨਤਾਰਨ।
Mobile number?
9779721242।
ਠੀਕ ਆ।
ਹਾਂਜੀ।
ਸ਼ੁਰੂਆਤ ਕਰੀਏ ਤੂੰ ਨੀਲੀ ਤੋਂ, ਬੋਲੀ ਤੋਂ, ਹਨਾ?
ਇਹ ਸੂਈ ਮੈਂ ਜੀ ਚੌਹਾਂ ਦਿਨਾਂ ਦੀ, ਚੌਥੇ ਦਿਨ ਦੀ ਸੂਈ ਜੀ।
ਨੀਲੀ 'ਚ ਅੱਖਾਂ ਵੀ ਆ ਗਈਆਂ ਨਾ, ਥੱਲੇ ਜਿਹੜਾ ਨਿਸ਼ਾਨ ਠੋਡੀ 'ਚ ਬੱਗਾ, ਬਹਾਨੇ ਤੇ ਵੀ ਡੱਬ ਆ ਗਏ, ਪੈਰਾਂ 'ਚ ਵੀ ਆ ਗਏ, ਪੂਛ ਅੱਧਿਓਂ ਜ਼ਿਆਦੀ ਤੇ ਮੱਥੇ ਮੁੱਥੇ 'ਚ ਵੀ ਵੱਲ।
ਨੀਲੀ ਦੀ। ਹਾਂਜੀ, ਅੱਖਾਂ ਵੀ ਆ ਗਈ। ਹਾਂਜੀ, ਬਹਾਨੇ ਤੇ ਵੀ। ਹਾਂਜੀ, ਪੈਰਾਂ 'ਚ ਵੀ ਆ ਗਏ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਨੀਲੀ 'ਚ ਆ ਗਈ ਜਾਨੀ, ਹਨਾ?
ਨੀਲੀ ਆ ਗਈ, ਹਾਂਜੀ।
ਦੁੱਧ ਪ੍ਰੋਪਰ ਕਿੰਨਾ ਬਾਈ?
ਭਾਈ ਕੋਈ ਝੂਠ ਨਹੀਂ ਮਾਰਨਾ, 12 ਹੈ, 13 ਹੈ, 9 ਕਿਲੋ ਲੀਟਰ ਵਾਲਾ ਦੁੱਧ ਆ।
9 ਕਿਲੋ।
ਆਖਣ ਨੂੰ ਭਾਵੇਂ 10 ਆਖੀ ਜੀ, 11 ਆਖੀ ਜੀ, ਕੋਈ ਫਾਇਦਾ ਨਹੀਂ।
ਬੱਚਾ
ਬੱਚਾ ਕੱਟਾ ਮਗਰ, ਚੌਂ ਦਿਨਾਂ ਦੀ ਸੂਈ ਆ ਜੀ।
4 ਦਿਨ ਹੋ ਗਏ ਆ।
ਹਾਂਜੀ, ਚੌਂ ਦਿਨਾਂ ਦੀ ਸੂਈ।
ਇਹ ਹੁਣ 9 ਕਿਲੋ ਯਾਨੀ ਕਿ ਬੌਲਾ ਹੀ ਗਿਣ ਸਕਦੇ ਆ, ਹਨਾ?
ਬੌਲਾ ਹੀ ਆ, ਜਾਨੀ ਕਿ ਬੌਲਾ ਬੌਲਾ ਹੀ ਆ ਜੇ।
ਚਲੋ।
12 ਕਿਲੋ ਮੈਂ ਦੁੱਧ ਕਦਊਗੀ, 12 ਕਿਲੋ ਮੈਂ ਦੁੱਧ ਦੇ ਤੇ ਬੜਾ ਦੁੱਧ ਹੁੰਦਾ ਆ, ਆਖਣ ਨੂੰ ਜੋ ਮਰਜ਼ੀ ਆਖੀ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ।
ਲਓ ਜੀ, ਕੱਚਾ ਦੁੱਧ ਲਾ ਲਓ ਸੱਜਣੋ, ਬੌਲਾ ਲਾ ਲਓ ਜਾਂ ਚਾਹੋ ਦਿਨਾਂ 'ਚ ਕੋਈ ਜ਼ਿਆਦਾਤਰ ਤੇ ਬੌਲਾ ਜਿਹਾ ਹੀ ਹੁੰਦਾ, ਕੋਈ ਐਡਾ ਖਾਸ ਦੁੱਧ ਨਹੀਂ।
ਬਾਕੀ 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 ਭਾਜੀ ਜੰਮੀ ਪਲੀ ਪੂਰੀ ਰਾਜੀ, ਪੂਰਾ ਥਣ ਭਾਂਡਾ ਪੂਰਾ।
ਹਾਂ, ਰਾਜੀ ਬਾਜੀ ਫੁੱਲ ਆ।
ਤੇ ਇਹਦਾ ਆਪਾਂ ਮੰਨ ਲਓ ਜਦੋਂ ਆਪਾਂ ਚੋ ਲੈਂਦੇ ਨਾ ਇਹਨੂੰ, ਨਿੰਬੂ ਨੂੰ ਨੁੱਚੜ ਜਾਂਦੀ ਬਹਾਨਾ, ਬਿਲਕੁਲ ਨਿੰਬੂ ਨੂੰ ਨੁੱਚੜ ਜਾਂਦੀ ਜੀ।
ਅੱਛਾ, ਬਿਲਕੁਲ ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ। ਬਾਕੀ ਦੂਜਾ ਮਾਰਾ ਗਿਆ ਭਾਅ ਆਪਾਂ ਕਰਨਾ ਨਿੱਕਾ ਜਿਹਾ ਹੀ ਭਾਅ, ਪਰ ਜਿਹੜਾ ਅੱਜ ਕਰ ਦੇਣਾ, ਅੱਜ ਤੋਂ 8 ਦਿਨਾਂ ਨੂੰ ਉਹ ਭਾਅ ਨਹੀਂ ਰਹਿਣਾ ਹੁਣ।
ਬਿਲਕੁਲ ਜਾਇਜ਼ ਆ। ਠੀਕ ਆ, ਓਕੇ।
ਹਾਂਜੀ ਹਾਂਜੀ। ਬਾਕੀ ਠੰਡੀ ਧੀਰੀ ਆ, ਚਵਾਈ ਚੂਈ ਬੜੀ ਓਕੇ ਆ। ਜੇ ਕੋਈ ਵੀਰ ਦੂਰ ਨੇੜੇ ਬੈਠਾ ਆ, ਆਨਲਾਈਨ ਵੀ ਦੋ ਡੰਗ ਚਵਾ ਸਕਦਾ। ਜੇ ਇੱਥੇ ਆਉਣਾ ਚਾਹੁੰਦਾ ਤਾਂ ਇੱਥੇ ਆ ਜੇ, ਨਹੀਂ ਆਉਣਾ ਚਾਹੁੰਦਾ ਤੇ ਆਪਾਂ ਆਨਲਾਈਨ ਵੀ ਚਵਾ ਸਕਦੇ ਆ।
ਬਿਲਕੁਲ ਜੀ, ਆਦੀ ਤਸੱਲੀ ਕਰੇ,
ਇਹ ਕੋਈ ਚੱਕਰ ਨਹੀਂ ਹੈਗਾ, ਧੋਖਾ ਕਿਸੇ ਨਾਲ ਆਪਾਂ ਕਰਨਾ ਨਹੀਂ।
ਜਿੱਦਾਂ ਵੀ ਹੁੰਦੀ ਤਸੱਲੀ ਕਰੇ, ਹਨਾ?
ਇੱਕ ਵੀਰ ਜੀ ਰਿਕਵੈਸਟ ਆ ਵੀ ਆਪਾਂ ਤੁਹਾਡੇ ਚੈਨਲ ਤੇ ਰੋਜ਼ ਹੀ ਡੰਗਰ ਵੀਡੀਓ ਪਾਉਣੀ ਆ, ਕੋਈ ਇਹੋ ਜਿਹਾ ਧੋਖਾ ਧੜੀ ਵਾਲਾ ਕੰਮ ਨਹੀਂ ਹੁੰਦਾ।
ਹਾਂ ਹਾਂ ਸਹੀ,
ਕਈ ਵੀ ਡਰੀ ਜਾਂਦੇ ਆ।
ਹਾਂ
ਅਸੀਂ ਮੱਝ ਘੱਲ ਦਿੰਦੇ ਲੱਖ ਰੁਪਏ ਦੀ 2-4 ਹਜ਼ਾਰ ਸਾਈ ਤੇ।
ਸਹੀ ਗੱਲ ਆ।
ਹਾਂਜੀ, ਤੇ ਬਾਕੀ ਕੋਈ ਧੋਖਾ ਧੜੀ ਵਾਲਾ ਕੰਮ ਨਹੀਂ ਹੈਗਾ।
ਨਹੀਂ, ਜਿਹਨੇ ਨਿੱਤ ਕੰਮ ਕਰਨਾ ਬਈ ਉਹ ਇਦਾਂ ਕਰਦਾ ਹੀ ਨਹੀਂ।
ਹਾਂ ਹਾਂਜੀ ਹਾਂਜੀ
ਸਾਰੇ ਬੰਦੇ ਸੂਝਵਾਨ ਨੇ, ਕੋਈ ਇਹੋ ਜਿਹੀ ਥੋੜਾ ਬੇਧੁੜਕ ਹੋ ਕੇ ਮਾਲ ਖਰੀਦਣਾ ਦਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਰੇਟ ਕਿੰਨਾ ਕੁ ਰਹਿ ਗਿਆ?
ਰੇਟ ਭਾਜੀ ਮੰਗਣ ਨੂੰ ਭਾਵੇਂ ਲੱਖ ਮੰਗ ਲਈਏ, ਦੇਣੀ 90,000 ਦੀ ਆਪਾਂ ਝੋਟੀ।
ਹਾਂ 90,000 ਦੀ ਹਨਾ।
ਹਾਂਜੀ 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 ਹਾਂਜੀ।
ਚਲੋ ਕੋਈ ਨਹੀਂ, ਕਰ ਦਿਓ ਛੋਟ ਚ, ਆਪਾਂ ਘਰ ਆਇਆ ਦਾ।
ਛੋਟ ਚੱਪਾ ਕਰਦਾ ਕੋਈ ਨਹੀਂ, ਜੇ ਕੋਈ ਦੂਰੋਂ ਨੇੜੇ ਆਇਆ ਕੋਈ ਨਹੀਂ, ਹਜ਼ਾਰ ਹੀ ਛੱਡ ਦਾਂਗੇ।
ਓਕੇ ਛੱਡ ਦਿਓ।
ਹਾਂਜੀ ਹਾਂਜੀ।
ਤੇ ਦੂਜੇ ਨੰਬਰ ਵਾਲੀ ਲਈਏ ਬਾਹਰ।
ਦੂਜੇ ਨੰਬਰ ਵਾਲੀ ਤੀਜੇ ਸੂਏ ਭਾਜੀ ਮੈਂ ਜੋ ਪਿਛਲੇ ਸੂਏ ਆਪਣੇ ਕੋਲ ਗਈ, ਦੂਜੇ ਸੂਏ ਪਿਛਲੇ, ਐਤਕੀ ਤੀਜੇ ਸੂਏ ਆ।
ਠੀਕ ਆ।
ਇਹ ਮੱਝ ਕੋਈ ਵੀਰ 10,000 ਸਾਈ ਪਾ ਦੇ, ਜਿੱਦਣ ਮੱਝ 13 ਕਿਲੋ ਦੁੱਧ ਮਿਲ ਦੂਗੀ ਤੇ ਲੀਟਰ ਮਾਰ ਕੇ ਲੈ ਜੇ।
13 ਕਿਲੋ 10,000 ਸਾਈ ਪਾ ਦੇ, ਜੇ 13 ਹੋਵੇ ਤੇ ਲੈ ਜੇ,
13 ਕਿਲੋ ਲੈ ਲੀਟਰ ਮਾਰ ਕੇ। ਹਾਂਜੀ, ਜਿੱਦਣ ਸੂਪੂਗੀ ਹਾਂਜੀ ਲੈ ਜੇ, ਨਹੀਂ ਤੇ ਵਾਪਸ 10 ਨਾ 10 ਕਰਾਂਗੇ, 10 ਕਰਾਂਗੇ ਵਾਪਸ।
10 ਨਾ 10 ਵਾਪਸ ਕਰਾਂਗੇ।
ਹਾਂਜੀ, ਇਹ ਗੱਲ ਦੀ ਗਰੰਟੀ ਦਾਂਗੇ ਜੀ।
ਵਾਹ ਵਾਹ ਵਾਹ।
13 ਕਿਲੋ ਦੀ ਭਰ ਦਾਂਗੇ। ਤੇ ਭਾਂਡਾ ਇੰਨਾ ਜ਼ਿਆਦਾ ਬਣਾਉਂਦੀ ਆ ਨਾ, ਕਾਹਨੂੰ ਗੱਲਾਂ, ਭਾਂਡਾ ਪੂਰਾ ਐ ਬਲੈਡਰ ਬੰਦ ਹੋ ਗਈ ਗਾਵਾਂ ਵਲੈਤਨਾਂ ਨੂੰ। ਬਾਕੀ ਨਾ ਉਹਨਾਂ ਬੰਦੇ ਮੁੰਡੇ ਉਹਨਾਂ ਦੇ ਬਾਹਰ ਬੂਰ ਚਲ ਗਏ, ਉਹਨਾਂ ਦੇਣੀ ਨਹੀਂ ਮੈਂ, ਤੁਹਾਨੂੰ ਪਤਾ 100 ਪ੍ਰੋਬਲਮਾਂ ਹੁੰਦੀਆਂ ਜ਼ਿਮੀਂਦਾਰਾਂ ਦੀਆਂ।
ਹੂੰ ਹੂੰ ਆਓ ਜੀ, ਲਓ ਜੀ ਲਓ, 13 ਕਿਲੋ ਦੁੱਧ ਦੀ ਸੱਜਣੋ ਇਹ ਮੈਂ ਦੀ ਗਰੰਟੀ ਆਈ ਆ।
ਹਾਂਜੀ,
ਤੇ ਰੇਟ ਬਾਈ ਜੀ ਫਿਰ ਇਹਦਾ
ਰੇਟ ਭਾਜੀ ਮੰਗਣ ਨੂੰ ਭਾਵੇਂ 90 ਮੰਗ ਲਈਏ, 85 ਦੀ ਦੇਣੀ ਆ।
85 ਦੀ ਦੇ ਦੇਣੀ ਹਨਾ।
ਹਾਂਜੀ ਹਾਂਜੀ।
ਚਲੋ 85,000 ਦੀ ਸੱਜਣੋ ਲੈ ਦੇ ਆ। ਹਾਂਜੀ,
ਇੰਨੀ ਬਣਦੀ, ਤੂੰ ਨੂੰ ਬਹਾਨਾ ਲਾ ਜੂਗੀ, ਇੰਨੀ ਬਣੂਗੀ, ਦਿਨ 8 ਕੱਢੂਗੀ ਜੀ।
ਇਹ ਨਹੀਂ ਬਣੂਗੀ, ਦੇਣ 8 ਲੈ ਜਾਓ। ਠੀਕ, ਅੱਗੇ ਲੈ ਆਈਏ ਤੋਹਫਾ ਨੀਲੀ ਦਾ ਹਨਾ।
ਨੀਲੀ ਰਾਵੀ ਦਾ ਜੀ।
ਵਾਹ ਵਾਹ ਵਾਹ।
ਹਾਂਜੀ,
ਮੂੰਹ ਤੋਂ ਕੀ ਆ ਜੀ?
ਮੂੰਹ ਤੇ ਚੌਗਾ, ਰੇੜੀ ਲੱਗਾ।
ਚੌਗਾ ਆ ਗਿਆ, ਰੇੜੀ ਲੱਗਾ, ਮੱਝਾਂ ਕ੍ਰੋਸ ਕਰਦਾ।
ਹਾਂਜੀ, ਮੱਝਾਂ ਚ। ਹਾਂਜੀ,
ਲੈ ਆਓ ਬਾਹਰ। ਲਓ ਸੱਜਣੋ, ਕੱਟਾ ਆ ਗਿਆ ਨੀਲੀ ਚ ਬੁੱਲ ਤੇ ਵਾਹ ਵਾਹ ਅਗਲਾ।
ਗੁਲਾਬੀ ਜ਼ਬਾਨ, ਜ਼ਬਾਨ ਵੀ ਗੁਲਾਬੀ, ਉਹ ਵੀ ਫੜ ਕੇ ਵਿਖਾ ਦਾਂਗੇ ਆਖੋਗੇ।
ਅੱਛਾ ਵਾਹ।
ਹਾਂਜੀ, ਸਿੰਗ ਵੇਖੋ।
ਤੇ ਸਿੰਗ ਵੀ ਵਾਈਟ, ਦੋਵੇਂ ਸਿੰਗ ਵਾਈਟ ਨਾਲ ਆ, ਪਿਓਰ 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 ਜੀ,
ਹਾਂਜੀ, ਪਿਓਰ ਨੀਲੀ ਦਾ। ਹਾਂਜੀ, ਆਪਾਂ ਭਾਅ ਕੋਈ ਨਾ ਜ਼ਿਆਦਾ ਨਹੀਂ ਕਰਨਾ, ਪੱਧਰ ਭਾਅ ਕਰਕੇ ਮਾਲ ਵੇਚਣਾ ਹੈ।
ਸਹੀ ਗੱਲ ਆ।
ਦੇਖੋ
ਲੈ ਜੀ,
ਅਰੇ ਅਰੇ ਘੜੀ।
ਲਓ ਜੀ, ਤੇ ਰੇਟ ਬਾਈ ਜੀ ਫਿਰ?
ਰੇਟ ਦੇ ਦਈਏ 45,000 ਦਾ ਜੀ, ਮੁੱਲ ਨਹੀਂ ਕਰਨਾ ਆਪਾਂ।
ਮੁੱਲ ਨਹੀਂ ਕਰਨਾ?
ਮੁੱਲ ਨਹੀਂ ਕਰਨਾ।
ਚਾਹੇ ਹਜ਼ਾਰ ਛੱਡ ਦਿਓ।
ਚੱਲ 44 ਦਾ ਦੇ ਦਾਂਗੇ।
ਦੇ ਦਿਓ ਹਨਾ, ਦੇ।
ਹਾਂਜੀ ਹਾਂਜੀ। ਬਾਕੀ ਵੀਰ ਜੀ, ਜਿਹਨੂੰ ਪਰਖ ਹੋਈ ਉਹਨੇ ਛੱਡਣਾ ਨਹੀਂ।
ਸਹੀ ਗੱਲ ਆ, ਸਹੀ।
ਹਾਂਜੀ, ਬਾਕੀ ਪਿਓਰ ਨੀਲੀ ਦਾ ਕਿ ਨਹੀਂ।
ਠੀਕ। ਤੇ ਵੈੜ ਲੈ ਆਈਏ। ਲਓ ਜੀ, ਅੱਗੇ ਬਿਲਕੁਲ ਤਿਆਰ ਹੀ ਆ, ਕੋਈ ਦਿਨ 8 ਲੈ ਜੇ ਜਾਂ 7 ਲੈ ਜੇ ਹਨਾ।
ਸੱਤ ਲੈ ਜੇ, ਦੁੱਧ ਬੈੜ ਕੋਈ 10 11 ਕਿਲੋ ਦਊਗੀ, ਐਵੇਂ ਅੱਖ ਨੂੰ ਕਹੀਏ 10 ਕਿਲੋ ਵੀ ਦੇ ਦੂਗੀ ਤੇ ਤਾਜੀ ਸੂਈ ਇਹਨੇ ਸਟਾਲਿਆਂ ਜਿਹਨੇ 12 13 ਹੀ ਦੇਈ ਜਾਣਾ।
10 ਕਿਲੋ ਵਾਲੀ ਹੈਗੀ ਆ ਵੈੜ। ਹਾਂ ਦੇ ਦੇ।
ਬਾਕੀ ਵੈੜ ਪਾਣੇ ਵੇਖੋ।
ਹਾਂ, ਵੈੜ ਪਹਿਲਾ ਸੂਆ ਹੀ ਆ।
ਪਹਿਲਾ ਸੂਆ, ਹਾਂਜੀ। ਠੰਡੀ ਧੀਰੀ ਬੜੀ ਜੋ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ, ਇੱਧਰ ਵੇਖੋ ਵੇ, ਇੱਧਰ ਵੇ।
ਪਲੂਣ ਵੈੜ ਆ, ਪਲੂਣ। ਹਾਂ, ਸਹੀ ਗੱਲ ਆ।
ਮੈਂ ਨਾ ਥੱਲੇ ਹੱਥ ਮਾਰ ਲੱਗਿਆ, ਨੀਂਦ ਆਉਂਦੀ ਅੱਖ ਨਹੀਂ ਗਏ।
ਹਾਂ, ਸੀਲ ਆ ਨਾ ਪੂਰੀ।
ਹਾਂਜੀ ਹਾਂਜੀ।
ਲਓ ਜੀ,
ਬਾਕੀ ਇਹ ਭਾਅ ਇਹਦਾ ਤੋਕੜ ਵਾਲਾ ਜੋ, ਇਹਨੇ ਦੀ ਤੋਕੜ ਨਹੀਂ ਦੇਗਾ ਜਿੰਨੇ ਦੀ ਆਪਾਂ ਸੱਜਰ ਦੇ ਦੇਣੀ ਆ।
ਲੈ ਆਓ। ਤੇ ਇਹਦਾ ਰੇਟ ਬਾਈ ਜੀ?
ਦੇ ਦਈਏ ਭਾਜੀ 35,000 ਦੀ ਵੱਛੀ,
ਜੈਸ ਨੋ ਬਾਈ ਜੀ।
32,000 ਦੀ ਦੇ ਦਾਂਗੇ ਜੀ।
30 ਦੀ ਕਰ ਦਈਏ।
ਨਹੀਂ, ਮੁੜ ਕੇ ਫੇਰ ਭਾਜੀ ਘਟਾਉਂਦੇ ਜੇ ਵਿੱਚੋਂ ਰੇਟ, ਫਿਰ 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 30 ਦੇ ਵਿੱਚੋਂ ਛੋਟ ਛੱਪਾ ਹੀ ਹੋਣੀ ਜੋ।
31 ਦੀ, 31, 31 ਦੀ ਕਰ।
ਜੇ ਹੁਣ ਤੁਹਾਂ ਗੱਲ ਕਹਿਤੀ ਆ ਤੇ ਫਿਰ ਤੁਹਾਡੀ ਮੰਨਣੀ ਪੈਣੀ ਆ।
ਚਲੋ ਠੀਕ ਆ, ਠੀਕ ਆ, 30 ਦੇ ਵਿੱਚ 100 200 ਹੀ ਛੋੜ ਕਰ ਦਿਓ।
ਹਾਂਜੀ ਹਾਂਜੀ। ਛੋਟ ਛੱਪਾ ਹੀ ਹੋਣਾ ਜੀ ਭਾਜੀ।
ਚਲੋ ਕੋਈ ਨਹੀਂ। ਹਾਂ, ਲੈ ਆਈਏ ਅੱਗੇ। ਇਹ ਗੱਭਣ ਆ ਨਾ?
ਇਹ 4 ਮਹੀਨਿਆਂ ਦੀ ਭਾਜੀ ਗੱਭਣ, ਚੈੱਕ ਪਾਸ, ਪਹਿਲਣ।
ਚੈੱਕ ਪਾਸ ਆ, ਪਹਿਲਣੀ ਆ।
ਠੰਡੀ ਧੀਰੀ ਇੰਨੀ ਜ਼ਿਆਦੀ ਆ ਨਾ, ਭਾਵੇਂ ਜਿੱਥੇ ਮਰਜ਼ੀ ਹੱਥ ਫੇਰੀ ਜੋ, ਇਹ ਨਹੀਂ ਵੀ ਛਾੜ ਮਾਰ ਜੂਗੀ।
ਹੂੰ ਹੂੰ ਅੱਛਾ,
ਤੇ 4 ਮਹੀਨਿਆਂ ਦੀ ਗੱਭਣ ਤੇ ਚੌਗੀ ਵੱਛੀ।
ਚਾਰ ਦੰਦ।
ਹਾਂਜੀ।
ਹੂੰ, ਲੈ ਆਓ।
ਆ ਜਾ ਪੁੱਤ, ਆ ਜਾ।
ਲਓ ਸੱਜਣੋ, ਚਾਰ ਦੰਦ ਮੂੰਹੋਂ, ਪਹਿਲਾ ਸੂਆ ਪਲੂਣ ਤੇ 4 ਮਹੀਨੇ ਦੀ ਚੈੱਕ ਪਾਸ ਹੈ ਵੈੜ, ਠੀਕ ਆ।
ਬਾਕੀ ਠੰਡੀ ਧੀਰੀ ਬੜੀ ਭਾਜੀ, ਇਹ ਦੇਖੋ, ਇਹ ਦੇਖੋ, ਇਹ ਦੇਖੋ, ਤੇ ਥਣ ਵੀ ਵੇਖੋ ਇੱਧਰ।
ਹੂੰ, ਸਹੀ ਗੱਲ।
ਥਣ ਤਾਂ ਠੰਡੀ ਠੰਡੀ ਵੱਲੋਂ
ਲਓ ਜੀ, ਲੈ ਆਓ।
ਪਰ ਅੱਜ ਡੰਗਰ ਆਪਾਂ ਬਰਫੀ ਲਿਆਂਦੀ, ਠੰਡੀ ਬਰਫੀ ਲਿਆਂਦੀ ਆ।
ਸਹੀ ਗੱਲ ਹੈ,
ਅੱਜ ਇਹੋ ਨਹੀਂ ਲਿਆਂਦੀਆਂ ਛੜਿਆਂ ਸਲਾਕਾਂ ਵਾਲੀਆਂ, ਭਾਵੇਂ ਥੱਲੇ ਬੜੇ ਫਿਰਨ।
ਸਹੀ ਗੱਲ।
ਇਹ ਥੋੜਾ ਗੱਲ ਆ ਕੋਈ।
ਹੂੰ,
ਜਿਹੜਾ ਭਾਜੀ ਆਪਾਂ ਭਾਅ ਚ ਪਾਤਾ, ਇਹ 8 ਦਿਨਾਂ ਨੂੰ ਇਹ ਭਾਅ ਨਹੀਂ ਰਹਿਣਾ।
ਨਹੀਂ ਰਹਿਣਾ, ਰੇਟ ਵੱਧ ਜਾਣਾ।
ਹਾਂਜੀ ਹਾਂਜੀ ਹਾਂਜੀ।
ਹੂੰ,
ਬਾਕੀ ਆਪਾਂ ਥੋੜੀ ਥੋੜੀ ਕਮਾਈ ਕਰਕੇ ਡੰਗਰ ਦੇ ਦੇਣੇ ਆ।
ਸਹੀ ਹੈ ਜੀ।
ਹਾਂਜੀ।
ਇਹਦਾ ਰੇਟ ਬਾਈ ਜੀ ਫਿਰ?
ਇਹਦਾ ਰੇਟ 30,000 ਰੁਪਿਆ।
ਹਾਂ।
ਹਾਂ ਨਾ, 28,000 ਦੀ ਵੱਛੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਿਓ।
ਚਲੋ 27 ਦੀ ਦੇ ਦਾਂਗੇ।
ਦੇ ਦਿਓ ਹਨਾ।
ਹਾਂਜੀ।
ਲਓ ਸੱਜਣੋ, 27,000 ਦੀ ਜੈਸ ਨੋ। ਇਹ ਪੰਜ ਪਸ਼ੂ ਆ, ਇਹਨਾਂ ਦੀ ਡਿਟੇਲ ਸਾਂਝੀ ਕੀਤੀ ਆ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।